ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜ੍ਹੇ ਹੋ ਜਾਣਗੇ। ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਤੇ ਮਾਮਲਾ ਦਰਜ ਕੀਤਾ ਹੈ, ਜਿਸ ਨੇ ਕਿ ਆਪਣੀ ਹੀ ਭਤੀਜੀ ਨਾਲ ਸਰੀਰਕ ਸ਼ੋਸ਼ਣ ਸੰਬੰਧ ਬਣਾ ਲਏ। ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਆਨੰਦਗੜ੍ਹ ਦੇ ਮੁਖੀ ਇੰਸਪੈਕਟਰ ਸੰਦੀਪ ਸਿੰਘ ਭਾਟੀ ਨੇ ਪੱਤਰਕਾਰਾਂ ਨੂੰ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਧਿਆਨ ਨਾਲ ਸੁਣੋ।
ਕੱਲ ਸੋਮਾ ਸਿੰਘ ਨਾਂ ਵਾਸੀ ਬੰਬੀਹਾ ਨੇ ਸਾਡੇ ਕੋਲ ਇੱਕ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਲੜਕੀ ਜੋ ਕ- ਕਰੀਬ ਉਮਰ ਚੌਦਾਂ ਪੰਦਰਾਂ ਸਾਲ ਹੈ, ਜੋ ਕਿ ਮੰਦਬੁੱਧੀ ਹੈ, ਜਿਸ ਦੇ ਨਾਲ ਉਸ ਦਾ ਭਰਾ ਬੂਟਾ ਸਿੰਘ ਕਰੀਬ ਲਗਾਤਾਰ ਇੱਕ ਸਾਲ ਤੋਂ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀਗਾ, ਜਿਸ ਦੇ ਆਧਾਰ ਤੇ ਸੋਮਾ ਸਿੰਘ ਦੇ ਬਿਆਨ ਤੇ ਬੂਟਾ ਸਿੰਘ ਦੇ ਖਿਲਾਫ ਤਿੰਨ ਸੌ ਛਿਹੱਤਰ ਪੋਕਸੋ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਬੇਸ ਤੇ ਆਧਾਰ ਤੇ ਉਹਦੀ ਬੂਟਾ ਸਿੰਘ ਦੀ ਮੁਕੱਦਮਾ 'ਚ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਦੂਸਰਾ ਲੜਕੀ ਦਾ ਮੈਡੀਕਲ ਕਰਵਾ ਕੇ ਇੱਕ ਸੌ ਚੌਂਹਠ ਸੀਆਰਪੀਸੀ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਤੇ ਤਫਤੀਸ਼ ਨੂੰ ਹੋਰ ਡੂੰਘਾਈ ਨਾਲ ਕੀਤਾ ਜਾਵੇਗਾ।
ਸਰ, ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ?
ਲੜਕੀ ਦੀ ਉਮਰ ਕਰੀਬ ਚੌਦਾਂ ਪੰਦਰਾਂ ਸਾਲ ਦੇ ਕਰੀਬ ਹੈ ਜੀ।
ਰਿਸ਼ਤੇ ਕੀ ਲੱਗਦੇ ਆ ਉਸ
ਰਿਸ਼ਤੇਦਾਰ ਜਿਹੜਾ ਇਹਦਾ ਚਾਚਾ ਲੱਗਦਾ ਬੂਟਾ ਸਿੰਘ ਜੀ।
ਕਿ ਉਹਦੀ ਕਿੰਨੀ ਉਮਰ ਹੈ ਜੀ?
ਉਹਦੀ ਕਰੀਬ ਪੰਜਾਹ ਸਾਲ ਦੇ ਉਮਰ ਕਰੀਬ ਹੈ ਜੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕੀਤਾ ਗਿਆ ਜੀ।